ਜਲੰਧਰ ਦੇਹਾਤ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ ਤਾਂ ਪੁਲਿਸ ਦੇ ਵੱਲੋਂ ਦਿਹਾਤ ਇਲਾਕੇ ਦੇ ਵਿੱਚ ਲੋਕਾਂ ਨੂੰ ਡਰਾਉਣ, ਧਮਕਾਉਣ, ਫਿਰੌਤੀ ਮੰਗਣ ਤੇ ਅਵੈਧ ਹਥਿਆਰਾਂ ਦੀ ਸਪਲਾਈ ਕਰਨ ਵਾਲੇ ਗਿਰੋਹ ਦੇ ਸੱਤ ਮੈਂਬਰਾਂ ਨੂੰ ਕਾਬੂ ਕੀਤਾ ਗਿਆ। ਇਹਨਾਂ ਦੇ ਕੋਲੋਂ ਹਥਿਆਰ, ਕਾਰਤੂਸ ਤੇ ਗੱਡੀ ਬਰਾਮਦ ਹੋਈ ਹੈ। ਜਾਣਕਾਰੀ ਦਿੰਦਿਆਂ ਐਸਪੀਡੀ ਸਰਬਜੀਤ ਰਾਏ ਨੇ ਦੱਸਿਆ ਕਿ ਦਿਹਾਤ ਇਲਾਕੇ ਨੂੰ ਕ੍ਰਾਈਮ ਫ੍ਰੀ ਕਰਨ ਦੇ ਲਈ SSP Harvinder Singh Virk ਦੀ ਅਗਵਾਈ ਦੇ ਵਿੱਚ ਪੁਲਿਸ ਦਿਨ ਰਾਤ ਕੰਮ ਕਰ ਰਹੀ ਹੈ ਤੇ ਇਸੇ ਦੇ ਚੱਲਦਿਆਂ ਸਤਾਈ ਅਗਸਤ ਨੂੰ ਪੁਲਿਸ ਦੇ ਵੱਲੋਂ ਗੁਰਪ੍ਰੀਤ ਸਿੰਘ ਨਿਵਾਸੀ ਨਕੋਦਰ ਦੇ ਬਿਆਨਾਂ ਤੇ ਇੱਕ ਮਾਮਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਉਹ ਪੱਕਾ ਇੰਗਲੈਂਡ ਦੇ ਵਿੱਚ ਰਹਿੰਦਾ ਹੈ, ਕੁਝ ਸਮਾਂ ਪਹਿਲਾਂ ਵਿਦੇਸ਼ ਤੋਂ ਨਕੋਦਰ ਆਇਆ ਸੀ। ਨੌਂ ਜੂਨ ਦੋ ਹਜ਼ਾਰ ਪੱਚੀ ਨੂੰ ਨਾਬਾਲਗ ਕੁੜੀ ਨੂੰ ਪਿੰਡ ਦਾ ਇੱਕ ਰਹਿਣ ਵਾਲਾ ਮੁੰਡਾ ਪ੍ਰਿੰਸ ਅਗਵਾ ਕਰਕੇ ਲੈ ਗਿਆ ਸੀ। ਇਸੇ ਮਾਮਲੇ ਦੇ ਵਿੱਚ ਇਸ ਦੇ ਵੱਲੋਂ ਜਦੋਂ ਬਿਆਨ ਲਿਖਾਏ ਗਏ ਤਾਂ ਨਾਬਾਲਗ ਦਾ ਸਰਕਾਰੀ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣ ਤੋਂ ਬਾਅਦ ਪੋਕਸੋ ਐਕਟ ਦੇ ਅਧੀਨ ਮਾਮਲਾ ਦਰਜ ਕੀਤਾ ਗਿਆ ਤੇ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਦੋਸ਼ੀ ਦੀ ਭਾਲ ਕੀਤੀ ਜਾ ਰਹੀ ਸੀ। ਉੱਥੇ ਦੱਸ ਦਈਏ ਕਿ ਪੀੜਤ ਗੁਰਪ੍ਰੀਤ ਸਿੰਘ ਨੇ ਇੰਗਲੈਂਡ ਵਾਲੇ WhatsApp number ਤੇ ਉਸ ਨੂੰ ਧਮਕੀਆਂ ਦੇਣ ਵਾਲੇ ਇਸ ਸ਼ਖਸ ਦਾ ਵੀ ਜ਼ਿਕਰ ਕੀਤਾ ਸੀ। ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ, ਤਿੰਨ ਲੱਖ ਰੁਪਏ ਬਚਾਉਣ ਦੇ ਲਈ ਦੇਣ ਦੇ ਲਈ ਕਿਹਾ ਗਿਆ ਸੀ। ਤੇ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬੈਂਕ ਅਕਾਊਂਟ ਨੰਬਰ ਜਿਸ ਦੇ ਵਿੱਚ ਦਸ ਹਜ਼ਾਰ ਰੁਪਏ ਵੀ ਪਾਏ ਗਏ ਸਨ। ਤਾਂ ਇਸੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਦ ਕਾਰਵਾਈ ਕੀਤੀ ਗਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਜਿਹੜਾ ਇਹ ਪੁਲਿਸ ਜਾਂਚ ਦੇ ਵਿੱਚ ਸਾਹਮਣੇ ਹੈ ਕਿ ਧਮਕੀਆਂ ਦੇਣ ਵਾਲਾ ਕੋਈ ਹੋਰ ਨਹੀਂ ਬਲਕਿ ਨਾਬਾਲਗ ਨੂੰ ਅਗਵਾ ਕਰਨ ਵਾਲਾ ਪ੍ਰਿੰਸ ਹੀ ਸੀ, ਜਿਸ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਰਲ ਕੇ ਸਾਰੀ ਪਲੈਨਿੰਗ ਕੀਤੀ ਗਈ ਸੀ। ਤਾਂ ਫਿਰ ਹੁਣ ਪੁਲਿਸ ਦੇ ਵੱਲੋਂ ਇਸ ਪੂਰੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਚਾਰ ਪਿਸਤੌਲਾਂ, ਚਾਰ ਜ਼ਿੰਦਾ ਕਾਰਤੂਸ, ਇੱਕ ਮੈਗਜ਼ੀਨ ਤੇ ਖਿਲੌਣਾ ਨੁਮਾ ਪਿਸਤੌਲ, ਇੱਕ ਦਾਤਰ ਤੇ ਗੱਡੀ ਬਰਾਮਦ ਹੋਈ ਹੈ।
ਜਲੰਧਰ ਦਿਹਾਤੀ ਪੁਲਿਸ ਵੱਲੋਂ ਦੋ ਆਪਰੇਸ਼ਨ ਜਿਹੜੇ ਹੈਗੇ ਆ ਉਹ ਕੀਤੇ ਗਏ ਆ। ਇੱਕ ਆਪਰੇਸ਼ਨ ਜਿਹੜਾ ਹੈਗਾ ਉਹ ਡੀਐਸਪੀ ਆਦਮਪੁਰ ਦੀ ਰਹਿਨੁਮਾਈ ਹੇਠ ਕੀਤਾ ਗਿਆ। ਇਹਦੇ ਵਿੱਚ ਐਸਐਚਓ ਆਦਮਪੁਰ ਨੇ ਦੋ ਵੈਪਨ ਜਿਹੜੇ ਹੈਗੇ ਆ ਉਹ ਅਹ, ਬਰਾਮਦ ਕੀਤੇ ਹੈਗੇ ਆ, ਦੋ ਬੰਦੇ ਅਰੈਸਟ ਕੀਤੇ ਹੈਗੇ। ਉਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਰਾਜਸਥਾਨ ਤੋਂ ਆ ਤੇ ਇੱਕ ਬੰਦਾ ਹੁਸ਼ਿਆਰਪੁਰ ਤੋਂ ਆ। ਔਰ ਇਹਨਾਂ ਪਾਸੋਂ ਇੱਕ ਰਿਵਾਲਵਰ ਇੱਕ ਰਿਵਾਲਵਰ ਤੇ ਇੱਕ ਪਿਸਟਲ ਜਿਹੜਾ ਹੈਗਾ ਉਹ ਅਸੀਂ ਬਰਾਮਦ ਕੀਤਾ ਹੈ। ਦੋ ਗੋਲੀਆਂ ਬਰਾਮਦ ਕੀਤੀਆਂ ਹੈਗੀਆਂ, ਲਾਈਵ ਕੈਟਰੇਜ। ਉਸ ਤੋਂ ਇਲਾਵਾ ਇੱਕ ਆਪਰੇਸ਼ਨ ਜਿਹੜਾ ਹੈਗਾ ਨਕੋਦਰ ਸਦਰ ਪੁਲਿਸ ਨੇ ਕੀਤਾ ਹੈਗਾ। ਇਹਦੇ ਵਿੱਚ ਅਬਡਕਸ਼ਨ ਤੇ ਐਕਸਟੋਰਸ਼ਨ ਦਾ ਕੇਸ ਜਿਹੜਾ ਕਿ ਉਹ ਰਜਿਸਟਰ ਕੀਤਾ ਸੀ ਅਸੀਂ। ਉਹ ਲੜਕੀ ਮਾਈਨਰ ਸੀਗੀ, ਉਹਦੇ ਕੋਲੋਂ ਛੁਡਾਉਣ ਵਾਸਤੇ ਉਹਨਾਂ ਨੇ ਪੈਸੇ ਦੀ ਮੰਗ ਕੀਤੀ ਸੀ ਔਰ ਦਸ ਹਜ਼ਾਰ ਰੁਪਈਆ ਉਹਨਾਂ ਨੇ ਉਹਨਾਂ ਤੋਂ ਲੈ ਵੀ ਲਿਆ ਸੀਗਾ। ਤਿੰਨ ਲੱਖ ਰੁਪਏ ਦੀ ਉਹ ਡਿਮਾਂਡ ਕਰ ਰਹੇ ਸੀਗੇ। ਉਹਦੇ ਵਿੱਚ ਅਸੀਂ ਅਹ, ਪੰਜ ਵਿਅਕਤੀਆਂ ਨੂੰ ਜਿਹੜਾ ਅਰੈਸਟ ਕੀਤਾ ਹੈਗਾ। ਲੜਕੀ ਨੂੰ ਅਸੀਂ ਅਹ, ਜਿਹੜਾ ਉਹਨਾਂ ਤੋਂ ਛੁਡਾਇਆ ਹੈ। ਔਰ ਇਹਦੇ ਵਿੱਚ ਅਸੀਂ ਜਿਹੜੇ ਬੰਦੇ ਅਬਡਕਸ਼ਨ ਕਰਨ ਵਾਲੇ ਸੀਗੇ, ਉਹਨਾਂ ਪਾਸੋਂ ਤਿੰਨ ਵੈਪਨ, ਇੱਕ ਟੋਏ ਪਿਸਟਲ ਹੈਗਾ, ਤੇ ਦੋ ਪਿਸਟਲ ਜਿਹੜੇ ਹੈਗੇ ਆ ਅਸੀਂ ਉਹ ਬਰਾਮਦ ਕੀਤੇ ਹੈਗੇ ਆ। ਉਹਨਾਂ ਦੇ ਖਿਲਾਫ ਜਿਹੜਾ ਪਹਿਲਾਂ ਹੀ ਕੇਸ ਰਜਿਸਟਰ ਸੀਗਾ, ਉਹਨਾਂ ਦੇ ਵਿੱਚ ਉਹਨਾਂ ਦੀ ਅਰੈਸਟ ਪਈ ਔਰ ਇਹ ਜਿਹੜਾ ਆਦਮਪੁਰ ਵਾਲਾ ਕੇਸ ਸੀਗਾ, ਇਹਦੇ ਵਿੱਚ ਵੀ ਅਸੀਂ ਪੱਚੀ ਚੁਰੰਜਾ ਉਨਾਹਠ ਜਿਹੜਾ ਹੈਗਾ ਕੇਸ ਰਜਿਸਟਰ ਕੀਤਾ ਹੈ। ਇਸ ਤਰ੍ਹਾਂ ਅਸੀਂ ਸੱਤ ਜਿਹੜੇ ਬੰਦੇ ਹੈਗੇ ਆ ਉਹ ਜਲੰਧਰ ਦਿਹਾਤੀ ਪੁਲਿਸ ਨੇ ਅਰੈਸਟ ਕੀਤੇ ਹੈਗੇ। ਇਹਨਾਂ ਕੋਲੋਂ ਚਾਰ ਵੈਪਨ ਜਿਹੜੇ ਹੈਗੇ ਆ, ਤਿੰਨ ਪਿਸਟਲ, ਇੱਕ ਰਿਵਾਲਵਰ ਹੈਗਾ, ਦੋ ਲਾਈਵ ਕੈਟਰੀਜਸ ਹੈਗੇ ਆ ਔਰ ਇੱਕ ਗੱਡੀ ਇਹਨਾਂ ਕੋਲੋਂ ਅਹ, ਬਰਾਮਦ ਕੀਤੀ ਹੈ ਅਸੀਂ ਔਰ ਇੱਕ ਜਿਹੜਾ ਹੈਗਾ ਟੋਏ ਪਿਸਟਲ ਜਿਹੜਾ ਹੈਗਾ ਉਹ ਬਰਾਮਦ ਕੀਤਾ।